ਮਿੱਤਲ ਸਾਹਿਬ ਹਮੇਸ਼ਾ ਹੀ ਨਾਲ ਸਭ ਨਾਰੰਗ ਜੀ, ਮੈਂ ਰਜਿੰਦਰ ਨਾਰੰਗ ਜੀ ਨੂੰ ਰਿਕੁਐਸਟ ਕਰਦਾ ਵਾਂ ਕਿ ਤੁਸੀਂ ਆਓ ਅੱਗੇ ਆ ਕੇ ਜਿਹੜੀ ਇਹ ਇੰਡਸਟਰੀ ਹੈ U C P M A ਦਾ ਉਹ ਔਰ ਦੀ ਜਿਹੜੀ ਸਿਰਜਣਾ ਸੀਗੀ, ਉਹ ਬਾਬੂ ਰੂਪ ਲਾਲ ਦਾ U C P M A benefit ਲੈ ਰਹੀ ਹੈ। ਕਹੂੰਗਾ ਕਿ ਬਾਬੂ ਰੂਪ ਲਾਲ ਜੀ ਨੇ ਬੜਾ ਲੰਮਾ ਸਮਾਂ ਸੇਵਾ ਕੀਤੀ ਔਰ ਇੰਡਸਟਰੀ ਦੀ ਜਿਹੜੀ ਸੇਵਾ ਕੀਤੀ। ਬਾਕੀ ਸਟੇਜ ਦੇ ਉੱਤੇ ਤੁਸੀਂ ਆਪਣਾ ਦੇਖੀ, ਮੈਂ ਸੀਗੇ ਬੈਠੇ ਸਾਹਮਣੇ, ਸਭ ਤੋਂ ਲਾਰਜੈਸਟ ਮੈਨੂਫੈਕਚਰ ਗੱਲ ਕਰ ਰਹੇ ਹਾਂ ਕਿ ਇਹ ਜਿਹੜੀ U C P M A ਦੇ ਫਾਰਮਰ ਪ੍ਰੈਜ਼ੀਡੈਂਟ, ਉਸ ਚੀਜ਼ ਦੀ ਸਮਝ ਨਹੀਂ ਸੀ ਤੇ ਜਿਹੜੀ ਚੀਜ਼ ਸਰ ਨੇ।
ਹਾਂਜੀ ਹਾਂਜੀ ਕਿਹੜੀ ਹੈ ਜੀ?
ਹਾਂਜੀ ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ।
ਜੀ। ਜੀ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ ਯੂਨਾਈਟਿਡ ਅਲਾਇੰਸ, ਜਿਹਦੇ ਸਾਡੇ ਚੀਫ ਕੋਆਰਡੀਨੇਟਰ ਕੇ ਕੇ ਸੇਠ ਸਾਹਿਬ ਅਤੇ ਲਾਕੜਾ ਸਾਹਿਬ ਔਰ ਬਾਕੀ ਗੁਰਮੀਤ ਸਿੰਘ ਕੁਲਾਰ ਜੀ, ਇਹ ਬਾਕੀ ਦੇ ਹੋਰ ਮੇਰੇ ਦੋਸਤ ਨਾਰੰਗ ਸਾਹਿਬ, ਜਤਿੰਦਰ ਮਿੱਤਲ ਜੀ ਔਰ ਬਾਕੀ ਹੋਰ ਕਈ ਨਾਮ ਨੇ ਇਹਦੇ ਵਿੱਚ।
ਜੀ। ਹਾਂਜੀ। ਜੀ। ਜੀ। ਜੀ।
ਅੱਜ ਟੀਮ ਅਨਾਉਂਸ ਕੀਤੀ ਗਈ, ਜਿਸ ਟੀਮ ਦੇ ਵਿੱਚ ਦੁਬਾਰਾ ਪਿਛਲੀ ਵਾਰੀ ਵਾਂਗ ਮੈਨੂੰ ਨੋਮੀਨੇਟ ਐਜ਼ ਏ ਪ੍ਰੈਜ਼ੀਡੈਂਟ ਕੀਤਾ ਔਰ ਬਾਕੀ ਵੀ ਟੀਮ ਦਾ ਨਾਮ ਪੂਰਾ ਦੱਸਿਆ।
ਜੀ।
ਇਹ ਮੀਟਿੰਗ ਤੁਹਾਡੇ ਸਾਹਮਣੇ ਹੀ ਹੈ, ਪੂਰੀ ਵਧੀਆ ਮਾਹੌਲ 'ਚ ਹੋਈ ਹੈ। ਅੱਛੇ ਇੰਡਸਟਰੀਲਿਸਟ ਭਰਾ ਸਾਡੇ, ਛੋਟੇ ਲੈਵਲ ਦੇ ਨਾਲ ਗਿਣੀਏ ਵੀ ਕਿਸੇ ਨੂੰ ਛੋਟਾ ਨਹੀਂ ਕਹਿਣਾ। ਇਹ ਜਿਹੜੀ ਗੱਲਾਂ ਕਹੀਆਂ ਨੇ, ਛੋਟਾ ਬੜਾ ਸਾਡਾ ਲਈ ਸਾਰੇ ਸਾਡੇ ਮੈਂਬਰ ਇੱਕੋ ਜਿਹੇ ਸਤਿਕਾਰਯੋਗ ਭਰਾ ਨੇ, ਬਹੁਤ ਤਾਦਾਦ 'ਚ ਆਏ ਨੇ ਔਰ ਮੈਂ ਤੁਹਾਡਾ ਸਾਰਾ ਮੀਡੀਆ ਦਾ ਵੀ ਸ਼ੁਕਰਗੁਜ਼ਾਰ ਕਰਦਾ ਵੀ ਇੰਨੇ ਸ਼ਾਰਟ ਨੋਟਿਸ ਤੇ ਵੀ ਤੁਸੀਂ ਲੋਕ ਸਾਰੇ ਆਏ ਹੋ।
ਤਾਂ ਲੱਕੀ ਜੀ, ਏਜੰਡਾ ਕੀ ਹੈ ਜੀ ਐਤਕੀ ਵਾਰ?
ਆਪਾਂ ਕਿਸ ਮੁੱਦੇ ਤੇ ਇਲੈਕਸ਼ਨ
ਕੀ ਕੀ
ਬਹੁਤ
ਲੜਾਂਗੇ ਜੀ?
ਕੀ ਮਤਲਬ ਕਿ ਜਿਹੜੀ ਜਿੰਨੀ ਵੀ ਇਸ ਟਾਈਮ ਦੇ ਵਿੱਚ ਸਾਈਕਲ ਇੰਡਸਟਰੀ ਆ, ਅ, ਉਹ ਕਹਿ ਰਹੇ ਆ ਵੀ ਸਾਨੂੰ ਬਹੁਤ ਸਾਰੀਆਂ ਅੱਗੇ ਉਮੀਦਾਂ ਨੇ, ਕੀ ਕ- ਕਰਕੇ ਦਿਖਾਓਗੇ ਤੁਸੀਂ?
ਬਿਲਕੁਲ ਸਹੀ ਪ੍ਰਸ਼ਨ ਤੁਸੀਂ ਪੁੱਛਿਆ। ਮੈਂ ਅਗਰ ਪਹਿਲੇ ਇੱਕ ਗੱਲ ਕਹੀ ਹੈ ਵੀ ਪਹਿਲੇ ਮੈਂ ਸਭ ਤੋਂ ਪਹਿਲੇ ਇੱਕ ਫਾਊਂਡੇਸ਼ਨ ਬਣਾਈ ਹੈ ਪੀਸ ਦੀ, ਸ਼ਾਂਤੀ ਦੀ, ਤੇ ਅਗਲਾ ਸਾਡਾ ਜਿਹੜਾ ਸਭ ਤੋਂ ਵੱਡਾ ਏਜੰਡਾ ਹੈਗਾ, ਇੱਕ ਤਾਂ ਕੁਆਲਿਟੀ ਦਾ ਔਰ ਇਹਦੇ ਵਿੱਚ ਡਿਵੈਲਪਮੈਂਟ, ਅਪਗ੍ਰੇਡੇਸ਼ਨ ਆਫ ਇੰਡਸਟਰੀ ਔਰ ਮੈਨੂਫੈਕਚਰਰਸ ਨੂੰ ਮਾਈਕਰੋ, ਸਮਾਲ, ਮੀਡੀਅਮ ਤੇ ਲਾਰਜ, ਇਹ ਪੂਰੀ ਕੜੀ 'ਚ ਅਸੀਂ ਬੁਣਨਾ ਹੈ।
ਜੀ।
ਇਹਨਾਂ ਸਾਰਿਆਂ ਦਾ ਇੱਕ ਕੋਆਰਡੀਨੇਸ਼ਨ ਬਣਾ ਕੇ ਪ੍ਰੋਡਕਟ ਬਣਾ ਕੇ ਦੇਣੇ ਅਸੀਂ। ਦੇਖੋ, ਮਾਈਕਰੋ ਵਾਲਾ ਖੁਦ ਐਕਸਪੋਰਟ ਨਹੀਂ ਕਰ ਸਕਦਾ, ਮਾਈਕਰੋ ਸਮਾਲ ਵਾਲਾ ਉਹ ਉਹ ਜਿਹੜਾ ਪ੍ਰੋਡਕਟ ਦੇਗਾ, ਉਹ ਮੀਡੀਅਮ ਤੇ ਲਾਰਜ ਨੂੰ ਦੇਗਾ ਚਾਹੇ ਐਕਸਪੋਰਟਰ ਨੂੰ ਦੇਗਾ।
ਸਰ, ਸਾਹਮਣੇ ਦੇਖ ਕੇ ਬੋਲ।
ਉਹ ਉੱਦਾਂ ਦੇ ਪ੍ਰੋਡਕਟ ਬਣਾਵਾਂਗੇ ਜਿਹੜੇ ਚੀਨ ਬਣਾਉਂਦਾ, ਜਿਨ੍ਹਾਂ 'ਚ ਕੁਆਲਿਟੀ ਵੀ ਹੈ, ਜਿਹਦੇ ਵਿੱਚ ਪ੍ਰੋਫਿਟ ਵੀ ਹੈ।
ਕੀ ਹੋ ਗਿਆ?
ਜੀ।
ਅਸੀਂ ਉਸ ਤਰੀਕੇ ਦੇ ਵਿੱਚ ਆਪਣੀ ਕੰਟਰੀ ਦੇ, ਜੇ ਆਪਾਂ ਕਹਿੰਦੇ ਹਾਂ ਤਿੰਨ ਕਰੋੜ ਬਾਈਸਾਈਕਲ ਹੈ, ਕੋਸ਼ਿਸ਼ ਕਰੀਏ ਪੌੜੀ ਚੜ੍ਹ ਕੇ ਛੇ, ਸੱਤ, ਅੱਠ ਕਰੋੜ ਤੇ ਹੌਲੀ ਹੌਲੀ ਚੱਲੀਏ, ਇੱਕਦਮ ਬੱਤੀ ਕਰੋੜ ਨਹੀਂ ਪਹੁੰਚਿਆ ਜਾਂਦਾ।
ਹਾਂਜੀ।
ਤਾਂ ਉਸ ਅਸੀਂ ਲਿਫਟ ਦੇ ਤਰੀਕੇ ਉੱਪਰ ਚੜ੍ਹਨਾ।
ਸਰ, U C P M A ਦੇ ਵਿੱਚ ਨਿਊ ਜਨਰੇਸ਼ਨ ਜਿਵੇਂ ਸਾਈਕਲ ਜਿਹੜੀ ਸਾਈਕਲ ਇੰਡਸਟਰੀ ਇਸ ਟਾਈਮ ਦੇ ਵਿੱਚ ਨਿਊ ਜਨਰੇਸ਼ਨ ਨਵੇਂ ਨਵੇਂ ਸਾਈਕਲ ਤਿਆਰ ਕਰ ਰਹੀ ਹੈ, ਉਸ ਤਰ੍ਹਾਂ ਦੀ ਕੋਈ ਟੀਮ ਮਤਲਬ ਕਿ ਅੱਗੇ ਵਧੇਗੀ?
ਅੱਛਾ ਲੱਕੀ ਜੀ, ਇੱਕ ਚੀਜ਼, ਇੱਕ ਸਵਾਲ, ਮੇਨ ਸਵਾਲ।
ਬਿਲਕੁਲ ਜੀ, ਅਸੀਂ ਯੰਗ ਐਂਟਰਪ੍ਰੈਨਿਓਰ ਫੋਰਮ ਬਣਾਵਾਂਗੇ ਜੀ। ਉਸ ਫੋਰਮ ਦੇ ਵਿੱਚ ਜਿੰਨੇ ਸਾਡੇ ਕਹਿੰਦੇ ਨੇ ਬੱਚੇ ਨਹੀਂ, ਜਿਹੜੇ ਯੰਗ ਜਨਰੇਸ਼ਨ ਆ ਗਈ ਹੈ, ਉਹ ਫੋਰਮ ਉੱਥੇ ਮੀਟਿੰਗਸ ਹੋਣਗੀਆਂ। ਉਹ ਮੀਟਿੰਗਸ ਕਰਕੇ ਦੇਖਣਾ ਕਿੰਨੇ ਅੱਛੇ ਰਿਜ਼ਲਟਸ ਆਉਣਗੇ, ਕਿਉਂਕਿ ਹਰ ਅਲੱਗ-ਅਲੱਗ ਇੰਡਸ ਪਾਰਟਸ ਬਣਾਉਣ ਵਾਲੇ ਨੇ, ਸਾਰੇ ਇਕੱਠੇ ਮੀਟਿੰਗ ਹੋਣੀ ਹੈ। ਉਹ ਮੀਟਿੰਗ ਦੇ ਰਿਜ਼ਲਟਸ ਦਿਖਾ ਕੇ ਅਸੀਂ ਉੱਦਾਂ ਦੀ ਫੈਕਟਰੀਆਂ ਲਵਾਈਏ। ਦੇਖੋ, ਹੁਣ ਅਵਸਰ ਮਿਲਿਆ ਵੀ ਜੇ ਪੰਜਾਬ ਸਰਕਾਰ ਨੇ ਵੀ ਕਮੇਟੀ 'ਚ ਰੱਖਿਆ, ਆਰ ਐਨ ਡੀ ਦੇ ਵਿੱਚ ਵੀ ਮੈਂ ਗਵਰਨਿੰਗ ਕੌਂਸਲ 'ਚ ਹਾਂ, ਤਾਂ ਅਸੀਂ ਟੈਸਟਿੰਗ ਲੈਬੋਰਟਰੀ ਇਨਕਰੀਜ਼ ਕਰ ਰਹੇ ਹਾਂ। ਉੱਥੇ ਡਬਲ ਅਸੀਂ ਪ੍ਰੋਡਕਸ਼ਨ ਕਰ ਮਸ਼ੀਨਰੀ ਆ ਚੁੱਕੀ ਹੈ ਔਰ ਚਾਰ ਗੁਣਾ machinery within a span of one year ਹੋ ਜਾਏਗੀ। ਸੋ ਉਹਦਾ ਜਿਹੜਾ ਸਾਈਕਲ ਟੈਸਟਿੰਗ ਨੂੰ ਅੱਗੇ ਬਾਰਾਂ ਦਿਨ ਲੱਗਦੇ ਸੀ, ਉਹ ਦੋ ਦਿਨ 'ਚ ਹੋ ਜਾਇਆ ਕਰੇਗਾ ਜਾਂ ਇੱਕ ਦਿਨ 'ਚ ਹੋ ਜਾਏਗਾ। ਇਸ ਤੋਂ ਇਲਾਵਾ ਆਰ ਐਨ ਡੀ ਦੇ ਵਿੱਚ actual meaning of R and D ਚਾਲੂ ਹੋ ਜਾਏਗਾ, ਰਿਸਰਚ ਐਂਡ ਡਿਵੈਲਪਮੈਂਟ। ਤਾਂ ਇਹ ਜ਼ਰੂਰ ਇੱਕ ਸੌ ਇੱਕ ਪਰਸੈਂਟ ਸਾਡਾ ਏਜੰਡਾ ਹੈ ਔਰ ਇਹਨੂੰ ਪੂਰਾ ਬਿਲਕੁਲ ਕਰਾਂਗੇ।
ਅੱਛਾ ਲੱਕੀ ਜੀ, ਸਾਲ ਹੋ ਗਿਆ ਪ੍ਰਧਾਨ ਰਹੇ ਹੋ, ਕੀ ਦੋ ਸਾਲ ਹੋ ਗਏ ਸਰ,
ਦੋ ਸਾਲ ਰਹੇ।
ਦੋ ਸਾਲ
ਦੋ ਸਾਲ ਹੋ ਗਏ। ਦੋ ਸਾਲਾਂ ਦੇ ਵਿੱਚ ਕਿਹੜਾ ਇਹੋ ਜਿਹਾ ਐਸਾ ਕੰਮ ਹੈ ਜਿਹਨੂੰ ਲੈ ਕੇ ਤੁਸੀਂ ਆਪਣੇ ਆਪ ਦੇ ਦੁ- ਅਹ ਦੁ- ਅਹ ਦੁਬਾਰਾ ਦਾਅਵੇਦਾਰੀ ਅੱਗੇ ਰੱਖਦੇ ਹੋ?
ਤੁਹਾਡੇ ਸਾਹਮਣੇ ਹੀ ਹੈ, ਕੋਈ ਇਹਦਾ ਕਿਹੜਾ ਕੰਮ ਕਿਹੜਾ ਕੰਮ ਅਸੀਂ ਨਹੀਂ ਕੀਤਾ, ਤੁਸੀਂ ਇਹ ਦੱਸੋ ਨਾ।
ਸਰ, ਦੂਜੀ ਪਾਰਟੀ ਦੇ ਕਹਿੰਦੇ ਕੁਝ ਕੀਤਾ ਹੀ ਨਹੀਂ।
ਨਹੀਂ, ਅੱਜ ਦੀ ਜਿਹੜੀ ਸਵੇਰੇ ਪ੍ਰੈਸ
ਇੱਕ ਮਿੰਟ, ਦੇਖੋ,
ਮੈਂ ਜਵਾਬ ਦਿੰਦਾ ਜੀ।
ਕਾਨਫਰੰਸ ਹੋਈ ਆ
ਮੈਂ ਤੁਹਾਨੂੰ ਪਹਿਲੇ ਕਿਹਾ ਮੈਂ
ਨਹੀਂ ਨਹੀਂ,
ਲੱਕੀ ਜੀ, ਅੱਜ ਜਿਹੜੀ ਸਵੇਰੇ ਪ੍ਰੈਸ ਕਾਨਫਰੰਸ ਹੋਈ ਉਹਦੇ ਵਿੱਚ ਕਿਹਾ ਗਿਆ ਕਿ
ਸਰ, ਦੂਜੇ ਦੇ ਕਹਿੰਦੇ ਕੀਤਾ ਹੀ ਕੁਝ ਨਹੀਂ।
One by one.
ਬਹੁਤ ਸਾਰੇ ਸਾਈਕਲ ਇੰਡਸਟਰੀਜ਼ ਇਹ ਕਹਿ ਰਹੇ ਨੇ ਕਿ ਦੋ ਸਾਲ ਪਿੱਛੇ ਚਲੀ ਗਈ ਹੈ ਜੀ।
ਬਹੁਤ ਪਿੱਛੇ ਚਲੇ ਗਏ।
ਮੈਨੂੰ ਇਹ ਇਹ ਉਹਨਾਂ ਦਾ ਦਾਅਵਾ ਜਿਹੜਾ ਹੈਗਾ, ਇਹ ਉਹ ਬਿਲਕੁਲ ਬੇਬੁਨਿਆਦ ਹੈ, ਇੱਦਾਂ ਦੀ ਬਿਲਕੁਲ ਗੱਲ ਨਹੀਂ।
ਇਹ ਉਹਨਾਂ ਦਾ ਕਹਿਣਾ ਹੈ।
ਉਹ ਬਿਲਕੁਲ ਨੈਗੇਟਿਵ ਪ੍ਰੋਪਗੈਂਡਾ ਬਿਲਕੁਲ ਨਹੀਂ ਕਰਨਾ ਚਾਹੀਦਾ।
ਤੁਸੀਂ ਦੋ ਕੰਮ ਗਿਣਾਓ ਕਿਹੜੇ
ਮੈਂ
ਸਰ, ਚਾਵਲਾ ਜੀ ਕਹਿ ਰਹੇ ਨੇ।
ਵਧੀਆ ਜਿਹੜੇ ਕੀਤੇ ਆ ਜੀ।
ਯਾਰ, ਮੈਂ ਤੁਹਾਨੂੰ ਨਟਸ਼ੈਲ ਗੱਲ ਦੱਸ
ਦੇਖੋ,
ਹਾਂਜੀ,
ਦਿੰਦਾ।
ਸਰ, ਚਾਵਲਾ ਜੀ ਕਹਿ ਰਹੇ ਨੇ।
ਦੱਸੋ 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 ਕੁਲਾਰ ਸਾਹਿਬ, ਦੱਸੋ।
ਲੱਕੀ ਜੀ, ਲੱਕੀ ਜੀ, ਚਾਵਲਾ ਜੀ ਕਹਿ ਰਹੇ ਨੇ।
ਅੱਛਾ।
ਇੱਕ ਮਿੰਟ ਸਰ।
ਕੁਲਾਰ ਸਾਹਿਬ ਦੱਸੋ। ਦੱਸੋ ਕੁਲਾਰ ਸਾਹਿਬ, ਦੱਸੋ।
ਚਾਵਲਾ ਜੀ ਕਹਿ ਰਹੇ, ਮੈਂ ਤਾਂ ਤੁਹਾਨੂੰ ਇਹ ਗੱਲ ਖੁੱਲੀ ਮੀਡੀਆ ਦੇ ਥਰੂ ਆਫਰ ਭੇਜ ਰਿਹਾ ਬਾਹਰ ਚਾਵਲਾ ਜੀ ਨੂੰ, ਬਲਜੀਤ ਸਿੰਘ ਜੀ ਨੂੰ, ਕਿ ਇੱਕ ਪਲੇਟਫਾਰਮ ਤੇ ਡਿਬੇਟ ਕਰਾ ਕੇ ਦੇਖੋ ਉਹਨਾਂ ਦੇ ਟਾਈਮ ਦੀ ਵਰਕਿੰਗ ਪਿਛਲੇ ਚਾਰ ਸਾਲ ਦੀ ਤੇ ਲੱਕੀ ਜੀ ਦੀ ਦੋ ਸਾਲ ਦੀ।
ਨਹੀਂ, ਠੀਕ ਹੈ ਜੀ। ਨਹੀਂ, ਠੀਕ ਹੈ।
ਮੈਂ ਗੱਲ ਕਹਿੰਦਾ ਚਾਰ ਸਾਲ 'ਚ ਅੱਠ ਡੈਲੀਗੇਸ਼ਨ ਜਾਣੇ ਚਾਹੀਦੇ ਸੀ।
ਨਹੀਂ, ਠੀਕ ਹੈ ਬਸ।
ਸਾਡੇ ਮੈਂਬਰਾਂ ਨੂੰ, ਮਾਈਕਰੋ ਮੈਂਬਰਾਂ ਨੂੰ ਉੱਪਰ ਲੈ ਕੇ ਜਾਣ ਵਾਸਤੇ। ਚਾਵਲਾ ਜੀ ਦੇ ਚਾਰ ਸਾਲ ਦੇ ਟਾਈਮ ਦੇ ਵਿੱਚ ਇੱਕ ਵੀ ਡੈਲੀਗੇਸ਼ਨ ਨਹੀਂ ਗਿਆ ਅਬਰੋਡ, ਤੇ ਲੱਕੀ ਜੀ ਦੇ ਦੋ ਸਾਲ ਦੇ ਟਾਈਮ ਪੰਜ ਪੰਜ ਡੈਲੀਗੇਸ਼ਨ ਚਲੇ ਗਏ। ਮੈਂ ਇਹ ਗੱਲ ਕਰ ਰਿਹਾ ਬਸ, ਤੁਸੀਂ ਸਵਾਲ ਪੁੱਛੋ, ਮੈਂ ਤੁਹਾਡੇ ਹਰ ਸਵਾਲ ਦਾ ਉੱਤਰ
ਸਰ, ਉਹ ਕਹਿੰਦੇ ਪਏ ਆ ਜਿਹੜੇ ਡਾਕਟਰ ਬੈਠਦੇ ਸੀ ਉਹਨਾਂ ਨੂੰ ਭੇਜ ਦਿੱਤਾ ਗਿਆ,
ਡੈਲੀਗੇਟ ਗਿਆ ਸਰ, ਸਰ ਡੈਲੀਗੇਸ਼ਨ ਗਿਆ, ਸਰ ਡੈਲੀਗੇਸ਼ਨ ਗਿਆ, ਪਰ
ਹੈ
ਡਾਕਟਰ ਜਿਹੜੇ ਬੈਠਦੇ ਸੀ ਅੰਦਰ, ਮੈਡੀਕਲ ਸੀਗਾ, ਉਹ ਵੀ ਬੰਦ ਕਰ ਦਿੱਤਾ ਗਿਆ, ਅੰਦਰ ਜਿਹੜਾ ਸਿਸਟਮ ਚੱਲਦਾ ਸੀਗਾ।
ਕਹਿੰਦੇ ਕੰਪਿਊਟਰ ਸੈਂਟਰ ਵੀ ਬੰਦ ਕਰਤੇ।
ਚਾਲੂ। ਇਹ ਨਹੀਂ ਨਹੀਂ ਉਹ ਬੰਦ ਕੀਤਾ ਦਲਜੀਤ ਸਿੰਘ ਜੀ ਨੇ।
ਓਕੇ,
ਹਾਂ,
ਹਾਂ, ਅਸੀਂ ਵੀ ਬੰਦ
ਉਹ
ਤੁਸੀਂ ਕਹਿ ਰਹੇ ਹੋ
ਕੀਤਾ।
ਕਿਉਂ ਕਿਉਂ ਜੀ?
ਉਹ ਉਹਨਾਂ ਨੂੰ ਸਰਟਨ ਪ੍ਰੋਬਲਮ ਸੀਗੀ ਕਿ ਐਸੋਸੀਏਸ਼ਨ ਦੇ ਵਿੱਚ ਮੈਂਬਰਸ ਕਿਉਂ ਆਉਂਦੇ ਆ।
ਅਸੀਂ ਇੱਧਰ ਆਏ ਹਾਂ ਜੀ। ਅੱਛਾ ਜੀ।
ਤੁਸੀਂ ਦੇਖੋ, ਉਹਨਾਂ ਨੇ ਰਜਿਸਟਰ ਲਾਤਾ, ਬਿਜ਼ਨਸ ਸੈਂਟਰ, ਕੰਪਿਊਟਰ ਸੈਂਟਰ ਔਰ ਆਫਿਸ ਬੇਅਰਰ ਰੂਮਸ, ਉਹਨਾਂ ਸਾਰਿਆਂ ਨੂੰ ਤਾਲੇ ਲਾਤੇ। ਤੁਸੀਂ ਮੈਮ ਉਹਦੇ ਦੀ ਕੱਢ ਲੈਣਾ, ਤੁਹਾਨੂੰ ਵੀਡੀਓਜ਼ ਦਿਖਾ ਦਿੰਦਾ ਮੈਂ ਜਿਹੜੀਆਂ ਇਹਨਾਂ ਨੇ ਕੀਤੀਆਂ। ਇਹ ਸਰਾਸਰ ਝੂਠ ਆ। ਮੈਂ ਇਹ ਗੱਲ ਕਹਿੰਦਾ, ਤਰਤਾਲੀ ਵੀਹ ਦੀ ਨੌਬਤ ਆਈ, ਲੜਾਈ ਦਿੱਲੀ ਤੱਕ ਲੜੀ, ਸੁਪਰੀਮ ਕੋਰਟ ਦੇ ਵਿੱਚ ਕੇਸ ਕੀਤਾ ਕਿ ਤਰਤਾਲੀ ਵੀਹ ਧੱਕਾ। ਹੁਣ ਸੁਪਰੀਮ ਕੋਰਟ ਮੂਹਰੇ ਤਾਂ ਕਿਸੇ ਦਾ ਜ਼ੋਰ ਨਹੀਂ ਹੈਗਾ। ਸਰਕਾਰ ਨੇ ਇੱਥੇ ਆ, ਜਦੋਂ ਫਾਈਨਾਂਸ ਮਿਨਿਸਟਰ ਸਾਹਿਬ ਆਏ, ਇੱਥੇ ਇਕੱਠੇ ਮਿਲੇ। ਮੈਂ ਤਾਂ ਸਿਰਫ ਇਹ ਗੱਲ ਕਹਿਣਾ ਵਾ, ਕੁਝ ਦੋਸਤਾਂ ਨੂੰ ਇਹ ਬਰਦਾਸ਼ਤ ਨਹੀਂ ਹੋਇਆ ਪਿਛਲੇ ਦੋ ਸਾਲ ਦੇ ਵਿੱਚ ਕਿ ਕਿਸ ਕਿਉਂ ਪੀਸ ਰਹਿ ਗਿਆ।
ਕੁਲਾਰ ਸਾਹਿਬ, ਚਰਨਜੀਤ ਵਿਸ਼ਵਕਰਮਾ ਜੀ ਕਿੱਥੇ ਨੇ ਜੀ? ਉਹ ਉਹ
ਹਾਂਜੀ,
ਸਰ, ਤੁਹਾਡੇ ਪੁਰਾਣੇ ਬੰਦੇ
ਤੁਹਾਡੀ ਟੀਮ ਨੂੰ
ਜਿਹੜੇ
ਉਹ ਵੀ।
ਤੁਹਾਡੀ ਟੀਮ ਦੇ
ਤੁਹਾਡੇ ਸਾਹਮਣੇ ਆ, ਤੁਸੀਂ ਕਰਕੇ ਤਾਂ ਆਏ ਹੋ।
ਹਾਂਜੀ,
ਮੈਂ ਮੈਂ ਇਹ ਗੱਲ ਕਰ ਰਿਹਾ,
ਸਰ,
ਕਹਿਣ ਦਾ ਮਤਲਬ ਇੱਕ ਟੀਮ ਦਾ ਹਿੱਸਾ ਸੀਗੀ ਉਹ ਵੀ।
ਮੈਂ ਕਹਿੰਦਾ ਇੱਕ ਟੀਮ ਦਾ ਹਿੱਸਾ ਸੀ।
ਸਰ ਕੁਲਾਰ ਸਾਹਿਬ, ਆਪਣੇ ਮੈਂਬਰਸ ਲਈ ਕੀ ਮੈਸੇਜ ਹੈ ਤੁਹਾਡੇ ਵੱਲੋਂ, ਕੀ ਕਹਿਣਾ ਚਾਹੋਗੇ?
ਸਾਡੇ ਮੈਂਬਰਸ ਲਈ ਸਾਡਾ ਕਲੀਅਰ ਕੱਟ ਮੈਸੇਜ ਆ ਕਿ ਸਾਡਾ ਇੱਕੋ ਹੀ ਏਮ ਆ ਕਿ ਜਿਹੜੀ ਬਾਈਸਾਈਕਲ ਇੰਡਸਟਰੀ ਆ ਔਰ ਛੋਟੀ ਇੰਡਸਟਰੀ ਆ, ਉਹਨੂੰ ਅਸੀਂ ਅਪਲਿਫਟ ਕਰਕੇ ਸਮਾਲ ਨੂੰ, ਮਾਈਕਰੋ ਨੂੰ ਸਮਾਲ ਬਣਾਉਣਾ, ਸਮਾਲ ਨੂੰ ਮੀਡੀਅਮ ਬਣਾਉਣਾ ਔਰ ਮੀਡੀਅਮ ਨੂੰ ਲਾਰਜ ਬਣਾਉਣਾ ਵਾ।
ਜੀ।
ਔਰ ਮੈਂ ਤੁਹਾਡੇ ਐਗਜ਼ਾਮਪਲ ਦੇ ਰਿਹਾ ਵਾ ਵੀ ਇਸ ਚੀਜ਼ ਦਾ ਤਦ ਹੀ ਹੋ ਸਕਦਾ ਵਾ ਕਿ ਜਿਹੜਾ ਮੈਂਬਰਸ, ਮੈਂ ਗੱਲ ਕਰਦਾ ਸਾਡੇ 'ਚ ਬੈਠੇ ਆ, ਜਿਹੜੇ ਸਾਡੇ ਮੈਂਬਰ ਮੀਡੀਅਮ ਸੀਗੇ, ਲਾਰਜ ਤੁਹਾਡੇ ਸਾਹਮਣੇ ਆ।
ਮੈਨੂੰ ਲਾਰਜ ਬਣਾਇਆ।
ਟੈਕਨੋਲੋਜੀ ਅਪਗ੍ਰੇਡੇਸ਼ਨ, ਅੱਜ ਇੱਕ ਵਿਅਕਤੀ ਨੇ ਪ੍ਰੋਡਕਟ ਬਣਾ ਲਿਆ ਕਿ ਉਹਨੇ ਕਾਸਟ ਐਫੀਸ਼ੀਐਂਟ ਬਣਾ ਲਿਆ। ਕਈ ਮੈਂਬਰਾਂ ਨੂੰ ਉਸ ਚੀਜ਼ ਦੀ ਵੀ ਤਕਲੀਫ ਆ ਕਿ ਮੈਂ ਜਿਹੜਾ ਪ੍ਰੋਡਕਟ ਬਣਾਇਆ, ਮੇਰੇ ਤੋਂ ਬੈਟਰ ਪ੍ਰੋਡਕਟ ਕਿਉਂ ਬਣਾਤਾ? ਸੋ ਮੈਂ ਸਾਡਾ ਕੰਮ ਇਹ ਤੋਂ ਵੀ ਬੈਟਰ ਬਣਾਉਣਾ ਪ੍ਰੋਡਕਟ ਸੀ। ਦੋਸਤੋ, ਅਸੀਂ ਜਿਹੜੇ ਸਾਡੇ ਛੋਟੇ ਮੈਂਬਰ ਆ, ਜਿਹੜਾ ਸਾਡਾ ਲੁਧਿਆਣੇ ਦਾ ਨਾਮ ਮੈਨਚੈਸਟਰ ਆਫ ਇੰਡੀਆ ਦੇ ਨਾਮ ਨਾਲ ਜਾਣਿਆ ਜਾਂਦਾ, ਇਹ ਨਾਮ ਨੂੰ ਅਸੀਂ ਬਰਕਰਾਰ ਰੱਖਣਾ ਵਾ। ਔਰ ਮੈਂ ਤੁਹਾਨੂੰ ਦੱਸ ਰਿਹਾ ਕਿ ਅੱਜ ਪ੍ਰੈਸ ਕਾਨਫਰੰਸ ਕਿਉਂ ਲੇਟ ਕੀਤੀ। ਲੱਕੀ ਜੀ ਕਹਿੰਦੇ ਬਾਈਸਾਈਕਲ ਡਿਵੈਲਪਮੈਂਟ ਕੌਂਸਲ ਦੀ ਮੀਟਿੰਗ ਆ, ਉਸ ਤੋਂ ਪਹਿਲਾਂ ਰੀਜਨਲ ਪ੍ਰੋਵੀਡੈਂਟ ਫੰਡ ਕਮਿਸ਼ਨਰ ਆਏ ਹੋਏ ਆ। ਇੱਕ ਦੇ ਵਿੱਚ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬੈਠੇ ਸੀਗੇ, ਇੱਕ ਦੇ ਵਿੱਚ ਪ੍ਰੈਜ਼ੀਡੈਂਟ ਸਾਹਿਬ ਬੈਠੇ ਸੀਗੇ।
ਉਹ ਕਿਉਂ? ਕਿਉਂਕਿ ਉਹਨਾਂ ਨੂੰ ਬਾਈਸਾਈਕਲ ਇੰਡਸਟਰੀ ਦੇ ਨਾਲ ਲਗਾਵ ਆ।
ਸਰ, ਤੁਸੀਂ ਕੰਮ ਵੀ ਕਰਾ ਰਹੇ ਹੋ, ਸਾਰਾ ਕੁਝ ਕਰਾ ਰਹੇ ਹੋ, ਲੇਕਿਨ ਕੁਝ ਮੈਂਬਰ ਜਿਹੜੇ ਤੁਹਾਡੇ ਨਾਲ ਸੀਗੇ ਪਿਛਲੀ ਟੀਮ ਦੇ ਵਿੱਚ, ਲੇਕਿਨ ਇਸ ਵਾਰੀ ਉਧਰ ਗਏ ਨੇ, ਉਸ ਨੂੰ ਲੈ ਕੇ ਕਿਸ ਤਰ੍ਹਾਂ
ਉਹ ਸਿਰਫ ਜਿਹੜਾ ਸੀ, ਸਿਰਫ ਇੱਕੋ ਹੀ ਗੱਲ ਸੀ ਕਿ ਸਾਨੂੰ ਇਸ ਵਾਰ ਸਾਨੂੰ ਇਸ ਵਾਰ ਜਿਹੜੀ ਚੌਧਰ ਆ, ਉਹ ਜ਼ਿਆਦਾ ਮਿਲਣੀ ਚਾਹੀਦੀ ਹੈ, ਸਾਨੂੰ ਸੀਟਾਂ ਜ਼ਿਆਦਾ ਮਿਲਣੀਆਂ ਚਾਹੀਦੀਆਂ ਨੇ।
ਉਹ ਕਹਿੰਦੇ ਕੰਮ ਨਹੀਂ ਹੋਏ ਤਾਂ
ਪਰ ਜਿਹੜੇ ਮੈਂਬਰਾਂ ਨੇ ਕੰਮ ਕੀਤਾ, ਮੈਂ ਗੱਲ ਕਰਦਾ ਸਰਹਾਲੀ ਸਾਹਿਬ, ਜਿਹਨੇ ਪੋਲੂਸ਼ਨ ਦਾ ਘਰ ਘਰ ਜਾ ਕੇ ਮੈਂਬਰਾਂ ਦੇ ਕੰਮ ਨੂੰ ਕੀਤਾ, ਕੰਸੈਂਟਾਂ ਬੰਦ ਹੋ ਗਈਆਂ, ਲੜਾਈ ਲੜੀ, ਲੜ ਕੇ ਅਸੀਂ ਉਹ ਕੰਸੈਂਟਸ ਸਰਕਾਰ ਕੋਲੋਂ ਕੈਂਪ ਲਾ ਕੇ ਪ੍ਰਧਾਨ ਜੀ ਨੇ U C P M A ਦੇ ਵਿੱਚ ਤੁਹਾਡੇ ਸਾਹਮਣੇ ਪੇਸ਼ ਕੀਤਾ। ਕੌਣ ਕਹਿੰਦਾ ਕੰਮ ਨਹੀਂ ਹੋਇਆ?
ਤੁਹਾਡੇ ਕਹਿਣ ਦਾ ਮਤਲਬ ਸਰ ਕਿ ਕੁੱਲ ਮਿਲਾ ਕੇ ਕਿ ਜਿਨ੍ਹਾਂ ਨੇ ਚੌਧਰ ਚਲਾਣੀ ਸੀ, ਜਿਨ੍ਹਾਂ ਨੇ ਕੰਮ ਨਹੀਂ ਕੀਤਾ, ਉਹ ਉੱਧਰ ਗਏ।
ਉਧਰ ਗਏ ਨੇ। ਜਿਨ੍ਹਾਂ ਕੋਲੋਂ ਕੰਮ ਨਹੀਂ ਹੋਇਆ ਮੈਂਬਰਾਂ ਦਾ, ਸਿਰਫ ਫੋਕੀ ਸ਼ੋਹਰਤ ਦੀ ਖਾਤਰ ਕਿ ਮੈਂ ਮਤਲਬ ਮੈਨੂੰ ਫੇਰ ਦੁਬਾਰਾ ਤੋਂ ਮੈਂ ਇਹਨਾਂ ਦਾ ਨੈਗੇਟਿਵ ਪ੍ਰੋਪੇਗੈਂਡਾ ਕਰਕੇ ਉਹ ਉਧਰਲੇ ਪਾਸੇ ਖੜ੍ਹਦੇ, ਉਹਨਾਂ ਦੇ ਖਿਲਾਫ ਹੀ ਖੜੇ ਸੀ।
ਹੋਊਗਾ ਸਰ?
ਨਹੀਂ ਪਏਗਾ।
ਸਰ, ਉਹ ਕਹਿੰਦੇ ਉਹੀ ਚਿਹਰੇ
ਮੈਂਬਰ
ਜਿਹੜਾ ਜਿਹੜਾ ਬੰਦਾ ਦੋ ਸਾਲ ਦਾ, ਚਾਰ ਸਾਲ
ਇੱਕ ਮਿੰਟ ਸਰ, ਇੱਕ ਭੋਗਲ ਸਾਹਿਬ, ਇੱਕ ਮਿੰਟ, ਭੋਗਲ ਸਾਹਿਬ, ਇੱਕ ਮਿੰਟ, ਇੱਕ ਮਿੰਟ।
ਕਿਸੇ ਨੂੰ ਬੁਰਾ ਭਲਾ ਬੋਲਦਾ ਰਹੇ, ਫਿਰ ਉਹਦੇ ਕੋਲ ਹੀ ਜਾ ਕੇ ਬਹਿ ਜਾਵੇ ਵੀ ਇਹਦੇ ਨਾਲੋਂ ਵੱਡਾ ਤੁਸੀਂ ਆਪੇ ਸੋਚੋ ਵੀ ਕੀ ਫਾਇਦਾ। ਜਾਂ ਤਾਂ ਕਿਸੇ ਬਾਰੇ ਗੱਲ ਨਾ ਕਰੋ ਵੀ ਇਹ ਬੰਦਾ ਬੇਕਾਰ ਆ, ਇਹ ਬੰਦਾ ਗਲਤ ਆ, ਇਹ ਬੰਦਾ ਇੰਡਸਟਰੀ ਦਾ ਕੰਮ ਕਰਨ ਵਾਲਾ ਨਹੀਂ ਹੈਗਾ। ਫਿਰ ਜੇ ਜੇ ਉਹ ਨਹੀਂ ਕੰਮ ਕਰਨ ਵਾਲਾ, ਫਿਰ ਉਹਦੇ ਕੋਲ ਜਾਣਾ ਨਹੀਂ ਚਾਹੀਦਾ। ਫਿਰ ਜੇ ਗਏ ਆ ਤਾਂ ਫਿਰ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਵੀ ਤੁਸੀਂ ਕਿਉਂ ਗਏ ਹੋ ਭਾਈ।
ਭੋਗਲ ਸਾਹਿਬ, ਚਾਵਲਾ ਸਾਹਿਬ ਨੇ ਕਿਹਾ ਹੈ ਕਿ ਤੁਹਾਡੀ ਤੁਹਾਡਾ ਜਿਹੜਾ ਪਿਛਲਾ ਟਰਮ ਰਿਹਾ, ਉਹ ਅਫਸਰਾਂ ਦੇ ਦਬਾਅ ਤੇ ਰਿਹਾ ਤੇ ਸਰਕਾਰ ਦੇ ਦਬਾਅ ਤੇ ਰਿਹਾ। ਖੁੱਲ੍ਹ ਕੇ ਨਹੀਂ ਗੱਲ ਕਰਦਾ।
ਭਾਈ ਭਾਈ ਸਾਹਿਬ, ਮੈਨੂੰ ਇੱਕ ਗੱਲ ਦੱਸੋ ਕਿ ਤੁਸੀਂ ਦੱਸੋ ਵੀ ਉੱਥੇ ਕਿਹੜਾ ਕੰਮ ਨਹੀਂ ਹੋਇਆ ਅਫਸਰਾਂ ਨੇ? ਜੇ ਕੋਈ ਸਾਨੂੰ ਦਬਾਅ ਤੇ ਰੱਖਿਆ ਹੁੰਦਾ, ਦਬਾਅ ਦੀ ਗੱਲ ਤਾਂ ਹੁੰਦੀ ਹੈ ਜੇ ਅਫਸਰ ਕਹਿਣ ਵੀ ਆਹ ਕੰਮ ਕਰਨਾ, ਅਸੀਂ ਕਹੇ ਹਾਂਜੀ ਠੀਕ ਹੈ, ਅਸੀਂ ਹੱਥ ਜੋੜੇ ਜੀ, ਹਾਂ ਠੀਕ ਹੈ ਜੀ, ਕਰਦਾ। ਅਸੀਂ ਤਾਂ ਹਰ ਜਗ੍ਹਾ ਅੜੇ ਆ ਉਹਨਾਂ ਨਾਲ। ਅਸੀਂ ਸੀ ਐਸ ਜੀ ਐਸ ਟੀ ਦੇ ਉੱਧਰ ਜਾ ਕੇ ਆਏ ਆ, ਉੱਥੇ ਵੀ ਜਾ ਕੇ ਉਹਨਾਂ ਨੂੰ ਕਹਿ ਕੇ ਆਏ ਆ ਵੀ ਤੁਸੀਂ ਜਿਹੜੇ ਬੰਦੇ ਗਲਤ ਕੰਮ ਕਰਦੇ ਆ, ਤੁਸੀਂ ਉਹਨਾਂ ਨੂੰ ਫੜੋ, ਜਿਹੜੇ ਬੰਦੇ ਸਹੀ ਕੰਮ ਕਰਦੇ ਉਹਨੂੰ ਬਿਲਕੁਲ ਨਾ ਤੰਗ ਕਰੋ।
ਤੁਹਾਡੀ ਟੀਮ ਦਾ ਇਸ ਵਾਰ ਦੋ ਸਾਲ ਦੇ ਵਿੱਚ ਕੰਮ ਕਰਨ ਦੇ ਨਾਲ ਇੰਡਸਟਰੀ ਵਧੀ ਹੈ ਜਾਂ ਘਟੀ ਹੈ?
ਦੇਖੋ, ਇੰਡਸਟਰੀ ਦਾ ਆਪਣੇ ਵੱਲੋਂ ਤਾਂ ਅਸੀਂ ਜਿਹੜੇ ਬੰਦਿਆਂ ਨੂੰ ਬਾਹਰ ਜਾ ਕੇ ਉਹਨਾਂ ਨੂੰ ਅਪਲਿਫਟ ਕਰਨ ਵਾਸਤੇ ਸਾਰਾ ਕੁਝ ਦਿਖਾ ਕੇ ਲਿਆਏ, ਪਰ ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਆ ਵੀ ਦੁਨੀਆ ਦੇ ਵਿੱਚ ਮੰਦਾ ਆਇਆ ਹੋਇਆ ਆ। ਉਹਦੇ ਵਿੱਚ ਨਾ ਮੈਂ ਇਕੱਲਾ ਕੁਝ ਕਰ ਸਕਦਾ, ਨਾ ਕੋਈ ਹੋਰ ਕੁਝ ਕਰ ਸਕਦਾ।
ਸਰ, ਉਹ ਕਹਿੰਦੇ ਕਾਰਪੋਰੇਟ ਘਰਾਣੇ ਵੱਧ ਰਹੇ ਆ ਜਿਹੜਾ
ਕਾਰਪੋਰੇਟ ਘਰਾਣੇ ਤੁਸੀਂ ਤੁਸੀਂ ਦੇਖ ਜਾ ਕੇ ਦੇਖ ਲਓ ਵੀ ਕਿਹੜੇ ਕਾਰਪੋਰੇਟ ਘਰਾਣੇ ਦਾ ਬਹੁਤ ਵੱਧ ਗਿਆ ਤੇ ਕਿਹੜੇ ਕਾਰਪੋਰੇਟ ਘਰਾਣੇ ਦਾ ਘਟ ਆ। ਤੇ ਜਿਹੜਾ ਕਾਰਪੋਰੇਟ ਘਰਾਣਾ ਕਹਿੰਦਾ ਪਿਆ ਵੀ ਮੈਂ ਬਾਕੀਆਂ ਦਾ ਮੇਰਾ ਮਾਲ ਬਣਾ ਲਿਆ, ਉਹਨੂੰ ਵੀ ਜਾ ਕੇ ਪੁੱਛ ਲਓ।
ਇੱਕ ਮਿੰਟ ਜੀ, ਮੈਂ ਤੁਹਾਨੂੰ ਇਹਦਾ ਜਵਾਬ ਦੇਣਾ ਕਾਰਪੋਰੇਟ ਘਰਾਣੇ ਦਾ ਕਿ ਕਾਰਪੋਰੇਟ ਘਰਾਣਾ ਸਭ ਕੁਝ ਅੰਦਰ ਬਣਾਉਂਦਾ ਹੈ ਸਾਰਾ ਕੁਝ ਤਾਂ ਬਾਹਰੋਂ ਲੈਂਦਾ ਹੈ।
ਸਭ ਕੁਝ ਐਮਐਸਐਮਈ ਤੋਂ
ਤੇ ਗਰੋਥ ਐਮਐਸਐਮਈ ਦੀ ਹੋਈ ਕਿ ਨਹੀਂ ਹੋਈ ਉਹਦੇ ਨਾਲ? ਜੇ ਆਰਡਰ ਬਾਈਸਾਈਕਲ ਦੇ ਆਏ ਕਿਸੇ ਕਾਰਪੋਰੇਟ ਘਰਾਣੇ ਕੋਲ, ਕੀ ਉਹਨੇ ਮਾਲ ਅੰਦਰ ਬਣਾਇਆ?
ਕਾਰਪੋਰੇਟ
ਉਹਨੇ ਮਾਲ ਬਾਹਰੋਂ ਲਿੱਤਾ ਸਾਰਾ। ਇੱਕ ਇੱਕ ਕਰਕੇ।
ਤਾਂ ਇਹ ਨਾ ਕਹੀਏ ਆਪਾਂ, ਦੇਖੋ, ਕੁਐਸਚਨ ਆਨਸਰ ਆਪਾਂ ਜੇ ਵਧੀਆ ਬੰਦਾ ਤੁਹਾਨੂੰ ਕਹਿੰਦਾ ਹੈ, ਉਹਦਾ ਜਵਾਬ ਬਿਲਕੁਲ ਤੁਸੀਂ ਸਹੀ ਪੁੱਛੋ। ਜੇ ਬੇ- ਬੇਬੁਨਿਆਦ ਐਵੇਂ ਐਲੀਗੇਸ਼ਨ, ਕੋਈ ਵੈਲਿਊ ਨਹੀਂ ਹੈ। ਕਿਹੜੇ ਮੈਂਬਰ ਨੇ ਮੈਨੂੰ ਇਹਦਾ ਦੱਸੋ, ਜਿਹੜੇ ਕਿਹੜੇ ਬੰਦੇ ਦਾ ਅਸੀਂ ਇੱਥੇ ਕੰਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ? ਹਰ ਬੰਦਾ ਹੈ, ਹਰ ਬੰਦਾ ਸਾਡੇ ਕੋਲ ਸੈਟੀਸਫਾਈ ਹੋ ਕੇ ਜਾਂਦਾ ਹੈ। ਕਿਸੇ ਮੈਂਬਰ ਨੇ ਮੈਨੂੰ ਅੱਜ ਤੱਕ ਇਹ ਨਹੀਂ ਕਿਹਾ ਵੀ ਮੇਰਾ ਕੰਮ ਅਸੀਂ ਪੈਸੇ ਦੇ ਕੇ ਨਹੀਂ ਕਰਾਇਆ, ਕਿਸੇ ਅਫਸਰ ਦੇ ਆ ਕੇ ਝੁੱਕ ਕੇ ਕੰਮ ਨਹੀਂ ਕਰਾਇਆ। ਹਾਂ, ਅਸੀਂ ਅ- ਜਾ ਕੇ ਰਿਸਪੈਕਟਫੁਲੀ ਕੰਮ ਕਰਵਾਉਂਦੇ ਹਾਂ। ਸਾਨੂੰ ਉੱਦਾਂ ਦੀ ਤਮੀਜ਼ ਲੈਂਗੁਏਜ ਨਹੀਂ ਬੋਲਣੀ ਆਉਂਦੀ ਜਿਹੜੀ ਜਿਹੜੀ ਗਲਤ ਹੋਵੇ।
ਜਿਹੜੀ ਤੁਸੀਂ ਤੁਸੀਂ ਉੱਥੇ ਵੀ ਜਾ ਕੇ ਆਏ ਹੋ,
ਅਸੀਂ ਜਾ ਕੇ ਨਹੀਂ, ਇੱਕ ਮਿੰਟ, ਦੇਖੋ, ਇੱਕ ਮਿੰਟ,
ਆਉਣ ਵਾਲੇ ਦਿਨਾਂ ਦੇ ਵਿੱਚ
ਉੱਥੇ ਅਫਸਰਾਂ ਬਾਰੇ ਕੀ ਬੋਲੀ ਹੈ, ਤੁਹਾਨੂੰ ਪਤਾ ਹੈ?
ਆਉਣ ਵਾਲੇ ਆਉਣ ਵਾਲੇ ਆਉਣ ਵਾਲੇ ਦਿਨਾਂ ਦੇ ਵਿੱਚ
ਅੱਜ ਉਹ ਵੀ ਤਾਂ ਉਹੀ ਕਹਿ ਰਹੇ ਨੇ, ਉਹ ਵੀ ਤਾਂ ਮੈਂਬਰ ਨੇ, ਮੈਂ ਵੀ ਤਾਂ ਮੈਂਬਰ ਉਹਨਾਂ ਦਾ।
ਲੱਕੀ ਜੀ, ਇੱਕ ਇੱਕ ਸਵਾਲ ਆ ਕਿ ਅੱਜ ਗੱਲ ਜਿਹੜੀ ਹੋਈ ਆ, ਉਹਨਾਂ ਨੇ ਕਿਹਾ ਵੀ ਸਰਕਾਰ ਤੋਂ ਲਾਹਾ ਨਹੀਂ ਲਿਆ ਜੀ, ਜਿਹੜੇ ਫਾਇਦੇ ਹੋਣੇ ਸੀਗੇ ਫੈਕਟਰੀਆਂ ਨੂੰ, ਛੋਟੀਆਂ ਫੈਕਟਰੀ ਨੂੰ, ਉਹ ਲੈਣ ਲੈਣ ਚ
ਨਹੀਂ, ਮੈਨੂੰ ਦੱਸਿਆ ਜਾਣਾ ਕਿਹੜੇ ਕਿਹੜੇ ਫਾਇਦੇ ਨਹੀਂ ਲਿੱਤੇ, ਦੱਸੋ, ਪਤਾ ਤਾਂ ਲੱਗੇ ਸਾਨੂੰ ਕਿਸ ਚੀਜ਼ ਦਾ ਫਾਇਦਾ ਨਹੀਂ ਲੈ ਕੇ ਦਿੱਤਾ।
ਇੱਕ ਇੱਕ
ਇੱਕ ਮਿੰਟ, ਮੈਂ ਗੱਲ ਕਰਦਾ। ਉਹਨਾਂ ਦੀ ਇੰਡੀਵਿਜੂਅਲ ਕਪੈਸਿਟੀ ਦੇ ਵਿੱਚ ਵੀ ਐਸੋਸੀਏਸ਼ਨ ਆ। ਤੁਹਾਨੂੰ ਪਤਾ ਹੈ ਕਿ ਦਲਜੀਤ ਸਿੰਘ ਦੀ ਐਸੋਸੀਏਸ਼ਨ ਆ Jammu Colony Small Scale Manufacturers Association। ਅੱਜ ਮੈਂ ਪੁੱਛਣਾ ਚਾਹੁੰਦਾ ਇਸ ਪਲੇਟਫਾਰਮ ਤੋਂ, ਮੀਡੀਆ ਦੇ ਥਰੂ, ਅੱਜ Jammu Colony Small Scale Association ਦੇ ਕਦੇ ਚਾਰ ਸੌ ਪੰਜਾਹ ਮੈਂਬਰ ਸੀ, ਅੱਜ ਖਤਮ ਹੋ ਗਈ ਹੈ। Federation of M S M E Manufacturers ਇੱਕ ਐਸੋਸੀਏਸ਼ਨ ਸੀ ਜਨਤਾ ਨਗਰ ਦੀ, ਬਹੁਤ ਵੱਡੀ ਐਸੋਸੀਏਸ਼ਨ ਸੀ। ਮੈਂ ਪੁੱਛਣਾ ਚਾਹੁੰਦਾ ਤੁਹਾਡੇ ਪਲੇਟਫਾਰਮ ਦੇ ਥਰੂ, ਅੱਜ ਉਹ ਐਸੋਸੀਏਸ਼ਨ ਕਿੱਧਰ ਗਈ? ਦੋਸਤੋ, ਮੈਂ ਇਹ ਗੱਲ ਕਰਨਾ, ਜੇ ਤੁਸੀਂ ਕੰਮ ਕਰਨਾ ਹੋਵੇ ਨਾ, ਕੋਈ ਪਲੇਟਫਾਰਮ U C P M A ਦੀ ਲੋੜ ਨਹੀਂ, ਪਲੇਟਫਾਰਮ ਤੁਸੀਂ ਆਪਣਾ ਬਣਾ ਕੇ ਵੀ ਇੰਡਸਟਰੀ ਦੀ ਸੇਵਾ ਕਰ ਸਕਦੇ ਹੋ। ਪਰ ਨਹੀਂ, ਉੱਥੇ ਈਗੋ ਪ੍ਰੋਬਲਮ ਸੀਗੀ ਕਿ ਮੇਰੀ ਕੁਰਸੀ ਪ੍ਰਧਾਨ ਦੀ ਕੁਰਸੀ ਦੇ ਨਾਲ ਲੱਗਣੀ ਚਾਹੀਦੀ ਹੈ।
ਇੱਕ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ, ਤੁਸੀਂ ਪਲੀਜ਼ ਮੈਨੂੰ ਇੱਕ- ਇਸ ਚੀਜ਼ ਦਾ ਤੁਸੀਂ ਜਵਾਬ ਦੇ ਦਿਓ। ਸਾਡੀ ਟੈਨਿਓਰ ਚ ਆਏ, ਜਦੋਂ ਐਸੋਸੀਏਸ਼ਨ ਨੂੰ ਅਸੀਂ ਕਮਾਂਡ ਸੰਭਾਲੀ, ਟਾਈਮਲੀ ਸਾਡੀ ਬੈਲੈਂਸ ਸ਼ੀਟ ਦਿੱਤੀ ਗਈ। ਤੁਹਾਨੂੰ ਪਤਾ ਹੈ ਇਸ ਚੀਜ਼ ਦਾ, ਆਰ ਓ ਸੀ ਦੇ ਵਿੱਚ ਵੀ ਦਿੱਤੀ ਗਈ ਤੇ ਇਨਕਮ ਟੈਕਸ ਵੀ ਦਿੱਤੀ ਗਈ। ਦੋ ਬੈਲੈਂਸ ਸ਼ੀਟਾਂ ਅਸੀਂ ਦਿੱਤੀਆਂ ਟਾਈਮਲੀ ਔਰ ਇੱਕ ਦਿਨ ਵੀ ਡਿਲੇ ਨਹੀਂ ਹੋਈ, ਉਹਦੀ ਪੈਨਲਟੀ ਨਹੀਂ ਪਈ। ਔਰ ਮੇਰੀ ਟੈਨਿਓਰ ਦੇ ਵਿੱਚ ਕੋਈ ਵੀ ਖਰਚਾ ਕੈਸ਼ ਤੇ ਨਹੀਂ ਕੀਤਾ ਗਿਆ ਪੱਚੀ ਸੌ ਤੋਂ ਉੱਪਰ। ਆਪਾਂ ਪਿੱਛੇ ਚਲੀਏ, ਜਦੋਂ ਦਲਜੀਤ ਸਿੰਘ ਜੀ ਦੇ ਕੋਲ ਐਸੋਸੀਏਸ਼ਨ ਦੀ ਕਮਾਂਡ ਸੀਗੀ, ਤੁਸੀਂ ਇਹ ਦੇਖੋ, ਟੋਟਲ ਖਰਚਾ ਛੇ ਛੇ ਲੱਖ ਰੁਪਏ ਦਾ ਬਿੱਲ, ਛੇ ਛੇ ਲੱਖ ਰੁਪਏ ਦਾ ਬਿੱਲ ਜਾ ਕੇ ਚੈੱਕ ਕਰ ਲਓ, ਉਹ ਕੈਸ਼ ਦਿੱਤਾ ਗਿਆ। ਆਰਓਸੀ ਕੀ ਅਲਾਉ ਕਰਦੀ ਹੈ ਕਿ ਇਨਕਮ ਟੈਕਸ ਅਲਾਉ ਕਰਦਾ ਦਸ ਹਜ਼ਾਰ ਤੋਂ ਉੱਪਰ ਕੈਸ਼ ਦੇਣਾ?
ਨਹੀਂ ਕਰਦਾ।
ਤੁਸੀਂ ਦੱਸੋ ਕਿਉਂ ਕੀਤਾ ਉਹਨਾਂ ਨੇ?
ਸਵਾਲ ਪਿੱਛੇ
ਪਹਿਲੇ ਪਲੀਜ਼ ਇੱਕ ਮਿੰਟ ਮੈਨੂੰ, ਪਲੀਜ਼ ਇੱਕ ਮਿੰਟ ਮੈਨੂੰ ਦੇਣ ਦਿਓ।
ਇਹ ਸਾਨੂੰ ਨਹੀਂ ਪਤਾ।
ਇੱਕ ਮਿੰਟ, ਇਹ ਬੈਲੈਂਸ ਸ਼ੀਟ ਇਨਕਮ ਟੈਕਸ ਨਹੀਂ ਦਿੱਤੀ ਗਈ, ਉਹਦਾ ਹਰਜਾਨਾ ਕੌਣ ਭੁਗਤੇਗਾ ਜੀ? ਉਹਦਾ ਹਰਜਾਨਾ ਜਿਹੜਾ ਵੀ ਮੌਜੂਦਾ ਟੀਮ ਦਾ ਹੋਏਗਾ ਭੁਗਤੇਗਾ ਔਰ ਉਹ ਫਾਈਲ ਵੀ ਨਹੀਂ ਹੋ ਸਕਦੀ। ਕਿਸ ਕਰਕੇ ਨਹੀਂ ਕੀਤੀ ਨਹੀਂ ਦੱਸੋ? ਸੱਤ ਬੰਦੇ ਨੇ ਸਾਈਨ ਹੋ ਕੇ ਮੈਂ ਸਾਈਨ ਨਹੀਂ ਕਰਦਾ, ਕਿਉਂ? ਮੈਨੂੰ ਇਹ ਜਵਾਬ ਦਿਓ। ਇੰਨਾ ਅੜੀਅਲ ਰਵੱਈਆ, ਇੰਨਾ ਅੜੀਅਲ ਰਵੱਈਆ ਕਿਉਂ? ਕਿੰਨਾ ਨੁਕਸਾਨ ਹੋਇਆ ਜੀ?
ਮਤਲਬ
ਮੈਂ ਮੈਂਬਰਾਂ ਦਾ ਨੁਕਸਾਨ ਕੀਤਾ ਹੈ ਕਿ ਉਹਨਾਂ ਨੇ ਮੈਂਬਰਾਂ ਦਾ ਨੁਕਸਾਨ ਕੀਤਾ ਹੈ? ਤੁਸੀਂ ਦੱਸੋ।
ਕੁਰਸੀ ਤੇ ਬੈਠ ਕੇ ਜਾਂਚ ਕੀਤੀ ਤੁਸੀਂ
ਹਾਂਜੀ।
ਦੋ ਸਾਲ ਤੁਸੀਂ ਰਹੇ ਹੋ,
ਤੁਸੀਂ ਜਾਂਚ ਕੀਤੀ ਕੋਈ
ਮੈਂ ਜਾਂਚ
ਜਾਂਚ
ਕੰਪਿਊਟਰ ਨਿਕਲਿਆ?
ਕੀ, ਇੱਕ ਮਿੰਟ ਜੀ, ਮੇਰੇ ਕੋਲ ਮੇਰੇ ਕੋਲ ਤੇ ਰਿਕਾਰਡ ਹੀ ਕੋਈ ਨਹੀਂ ਛੱਡਿਆ ਉਹਨਾਂ ਨੇ।
ਚੱਕ ਕੇ ਲੈ ਗਏ ਸਾਰਾ
ਸਾਡੇ ਕੋਲ ਕੰਪਿਊਟਰ ਤੱਕ ਚੱਕ ਕੇ ਲੈ ਗਏ ਨੇ ਉਹ। ਹੋਰ ਦੱਸੋ।
ਕੰਪਿਊਟਰ ਤੱਕ ਚੋਰੀ ਕਰਕੇ ਲੈ ਗਏ।
ਮਤਲਬ ਕਿ ਤੁਹਾਨੂੰ ਵੀ ਇਸ ਕੁਰਸੀ ਤੇ ਬੈਠ ਕੇ ਮੁਸ਼ਕਲਾਂ ਆਈਆਂ।
ਐਸੋਸੀਏਸ਼ਨ ਦੇ ਵਿੱਚ ਕੋਈ ਵੀ ਪੁਰਾਣਾ ਰਿਕਾਰਡ ਹੈ ਨਹੀਂਗਾ, ਸਾਰਾ ਉਹ ਲੈ ਗਏ ਚੱਕ ਕੇ ਨਾਲ।
ਮੇਰੀ ਮੈਨੂੰ ਮੁਸ਼ਕਿਲਾਂ ਦੀ ਆਦਤ ਹੈ ਜੀ, ਮੈਂ ਚੈਲੰਜ ਲੈਣ ਵਾਲਾ ਬੰਦਾ, ਮੈਂ ਫੌਜ ਦਾ ਬੰਦਾ।
ਠੀਕ ਹੈ ਜੀ।